ਇਹਦੇ ਵਾਸਤੇ ਅਸੀਂ ਬਹੁਤ ਕਵਾਂਗੇ ਜੀ, ਕਿਸੇ ਦੇ ਦੁੱਖ ਦੇ ਵਿੱਚ ਮਤਲਬ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਤੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ। ਜਿਹੜਾ ਲੋਕਾਂ ਦਾ ਕੰਮ ਹੁੰਦਾ, ਕਈ ਗਲਤ ਕਰੀ ਜਾਂਦੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹਾ ਕੰਮ ਨਾ ਕਰੋ। ਮਾਂ ਪਿਓ ਨੂੰ ਜਾਂ ਸਾਨੂੰ ਠੇਸ ਪਹੁੰਚਦੀ ਗੱਲ ਦੀ। ਸਾਡੀ ਭੈਣ ਗਈ ਸੀ ਅੰਦਰ, ਉਹ ਜਦੋਂ ਮਿਲ ਕੇ ਜਾ ਕੇ ਵੇਖਿਆ ਉਹਨੇ ਕਿ ਹੱਥ ਫੇਰਿਆ ਉੱਤੇ, ਉਹ ਅੱਖਾਂ ਚੋਂ ਦੋਨਾਂ ਚੋਂ ਜਿਵੇਂ ਹਾਂ ਕਿ ਕੋਈ ਬੋਲਿਆ ਨਹੀਂ ਜਾਂਦਾ।
ਹੰਝੂ ਆਏ।
ਕੱਲ੍ਹ ਨਾਲੋਂ ਅੱਜ ਬਿਹਤਰ ਹੈ ਜੀ, ਕੱਲ੍ਹ ਨਾਲੋਂ ਅੱਜ ਜ਼ਿਆਦਾ ਕਿਰਪਾ ਮਹਾਰਾਜ।
ਸਿਹਤ ਕਿਵੇਂ ਹੈ ਅ, ਅੰਕਲ ਉਹਨਾਂ ਦੀ, Rajvir Jawanda ਜੀ?
ਸਿਹਤ ਗੁਰੂ ਸਾਹਿਬ ਦੀ ਕਿਰਪਾ ਨਾਲ ਕੱਲ੍ਹ ਨਾਲੋਂ ਅੱਜ ਬਿਹਤਰ ਹੈ ਜੀ, ਕੱਲ੍ਹ ਨਾਲੋਂ ਅੱਜ ਜ਼ਿਆਦਾ ਕਿਰਪਾ ਮਹਾਰਾਜ।
ਹੂੰ ਹੂੰ
ਜਿਹੜਾ ਗੁਰੂ ਸਾਹਿਬ ਮੂਹਰੇ ਅਰਦਾਸਾਂ ਹੋਈ ਜਾਂਦੀਆਂ ਪਿੰਡ ਪਿੰਡ 'ਚ, ਵਿਦੇਸ਼ਾਂ ਦੇਸ਼ਾਂ 'ਚ, ਉਹਦਾ ਬਹੁਤ ਅਸਰ ਹੋ ਰਿਹਾ ਜੀ।
ਹੂੰ
ਗੁਰੂ ਸਾਹਿਬ ਕਬੂਲ ਕਰੀ ਜਾਂਦੇ ਆ, ਗੁਰੂ ਸਾਹਿਬ ਨੇ ਕਰਨੀ ਕਿਰਪਾ।
ਹੂੰ
ਬਾਕੀ ਡਾਕਟਰਾਂ ਦਾ ਧੰਨਵਾਦ ਜਿਹੜੇ ਆਪਦਾ ਟ੍ਰੀਟਮੈਂਟ ਕਰੀ ਜਾਂਦੇ ਆ, ਪੂਰਾ ਵਾਹ ਲਾਈ ਜਾਂਦੇ ਆ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਕਿਰਪਾ ਹੋ ਜੂ ਗੁਰੂ ਸਾਹਿਬ ਦੀ।
ਹੂੰ ਡਾਕਟਰ ਨਾਲ ਵੀ ਤੁਹਾਡਾ ਰਾਬਤਾ ਕਾਇਮ ਹੋਣਾ, ਉਹਨਾਂ ਤੋਂ ਵੀ ਤੁਸੀਂ ਪੁੱਛਦੇ ਹੋਣੇ ਵੀ ਸਿਹਤ ਦਾ ਅਪਡੇਟ ਕੀ ਹੈ, ਕਿਵੇਂ ਲੱਗਦਾ ਸਥਿਤੀ ਪਹਿਲਾਂ ਨਾਲੋਂ ਅ, ਦੇਖਣ 'ਚ ਸੁਧਾਰ ਮਿਲਿਆ ਸਿਹਤ ਵਿੱਚ?
ਡਾਕਟਰ ਦਾ ਜੀ ਕੁਛ ਦੱਸਦੇ ਨੇ ਅਜੇ ਤਾਂ ਨਾ ਉਹ ਕਿਸੇ ਨਾਲ ਗੱਲ ਕਰਦੇ ਆ। ਦੂਜਾ ਨੰਬਰ ਸਾਨੂੰ ਉਹਦਾ ਵੇਖਣ ਮੁਤਾਬਕ ਲੱਗਦਾ ਵੀ ਜਿਵੇਂ ਕੱਲ੍ਹ ਵੀਹ ਪੈਸੇ ਸੀ, ਅੱਜ ਚਾਲੀ ਪੈਸੇ ਆ, ਉਸ ਹਿਸਾਬ ਨਾਲ ਸਰੀਰ ਦੱਸ ਦਿੰਦਾ ਬੰਦੇ ਦਾ। ਯਾਨੀ ਗੁਰੂ ਸਾਹਿਬ ਦੀ ਜਿਹੜੀਆਂ ਅਰਦਾਸਾਂ ਉਹ ਕਬੂਲ ਹੋਈ ਜਾਂਦੀਆਂ ਤੇ ਗੁਰੂ ਸਾਹਿਬ ਨੇ ਕਿਰਪਾ ਕਰਨੀ, ਗੁਰੂ ਸਾਹਿਬ ਕਰੀ ਜਾਂਦੇ ਆ ਤੇ ਆਉਣ ਵਾਲੇ ਸਮਾਂ ਚੰਗਾ ਰਿਜ਼ਲਟ ਮਿਲੂਗਾ ਜੀ।
ਹੂੰ ਅਰਦਾਸਾਂ ਦਾ ਅਸਰ ਦੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ ਬਹੁਤ ਗੁਰੂ ਸਾਹਿਬ ਦੀ ਕਿਰਪਾ, ਬਹੁਤ ਬਹੁਤ ਕਿਰਪਾ ਹੋ ਜਾਂਦੀ ਹੈ।
ਹੂੰ ਤੇ ਕਿਵੇਂ ਦੇਖਦੇ ਹੋ, ਇੱਕ ਪਾਸੇ ਅਰਦਾਸਾਂ ਦਾ ਦੌਰ ਚੱਲ ਰਿਹਾ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਅਫਵਾਹਾਂ ਅ, ਉਠਾਈਆਂ ਜਾਂਦੀਆਂ ਨੇਗੀਆਂ, ਉਹ ਕਿਤੇ ਨਾ ਕਿਤੇ ਗਲਤ ਹੈ ਵੀ ਇਸ ਮੌਕੇ ਤਾਂ ਲੋਕਾਂ ਨੂੰ ਟਿਕ ਜਾਣਾ ਚਾਹੀਦਾ ਹੈ।
ਇਹਦੇ ਵਾਸਤੇ ਅਸੀਂ ਬਹੁਤ ਕਵਾਂਗੇ ਜੀ, ਕਿਸੇ ਦੇ ਦੁੱਖ ਦੇ ਵਿੱਚ ਮਤਲਬ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਤੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ।
ਹੂੰ
ਤੇ ਜਿਹੜਾ ਲੋਕਾਂ ਦਾ ਕੰਮ ਹੁੰਦਾ, ਕਈ ਗਲਤ ਕਰੀ ਜਾਂਦੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹਾ ਕੰਮ ਨਾ ਕਰੋ। ਉਹ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ ਕਰ ਦੇਣੀ ਗੁਰੂ ਸਾਹਿਬ ਨੇ, ਬਿਲਕੁਲ ਮਹਾਰਾਜ ਕਿਰਪਾ ਕਰੂਗਾ।
ਹੂੰ
ਤੇ ਜਿਹੜੇ ਆ ਗਲਤ ਪੋਸਟਾਂ ਪਾਉਂਦੇ, ਅਸੀਂ ਬੇਨਤੀ ਕਰਦੇ ਵੀ ਇਹੋ ਜਿਹਾ ਮਿਹਰਬਾਨੀ ਕਰਕੇ ਨਾ ਗਲਤ ਪਾਓ ਤੇ ਮਾਂ ਪਿਓ ਨੂੰ ਜਾਂ ਸਾਨੂੰ ਠੇਸ ਪਹੁੰਚਦੀ ਗੱਲ ਦੀ।
ਹੂੰ ਇੱਕ ਹੋਰ ਗੱਲ ਸਾਹਮਣੇ ਇਹ ਕਹਿੰਦੇ ਜਦੋਂ ਮਾਤਾ ਜੀ ਮਿਲਣ ਗਏ, ਹੱਥ ਰੱਖਿਆ ਸਿਰ ਤੇ ਤਾਂ ਹੰਝੂ ਆਏ ਅੱਖ 'ਚ Rajvir Jawanda, ਉਹ ਵੀ ਇੱਕ ਚੰਗਾ ਸਾਈਨ ਹੈ ਆਪਾਂ ਕਹਿ ਦਈਏ।
ਹਾਂ, ਉਹ ਸਾਡੀ ਭੈਣ ਗਈ ਸੀ ਅੰਦਰ, ਉਹ ਜਦੋਂ ਮਿਲ ਕੇ ਜਾ ਕੇ ਵੇਖਿਆ ਉਹਨੇ ਕਿ ਹੱਥ ਫੇਰਿਆ ਉੱਤੇ, ਉਹ ਅੱਖਾਂ ਚੋਂ ਦੋਨਾਂ ਚੋਂ ਜਿਵੇਂ ਹਾਂ ਕਿ ਕੋਈ ਬੋਲਿਆ ਨਹੀਂ ਜਾਂਦਾ ਤੇ ਗੁਰੂ ਸਾਹਿਬ ਦੀ ਪੂਰੀ ਕਿਰਪਾ ਹੋ ਜੂਗੀ।
ਹੂੰ ਹੰਝੂ ਆਏ। ਹੂੰ ਕਿਤੇ ਨਾ ਕਿਤੇ ਅਹਿਸਾਸ ਹੋ ਰਿਹਾ ਰਾਜ।
ਹੋ ਰਿਹਾ ਜੀ, ਹੋ ਰਿਹਾ, ਹੋ ਰਿਹਾ।
ਸਿਹਤ ਕਿਵੇਂ ਹੈ ਅ, ਅੰਕਲ ਉਹਨਾਂ ਦੀ, Rajvir Jawanda ਜੀ?
ਸਿਹਤ ਗੁਰੂ ਸਾਹਿਬ ਦੀ ਕਿਰਪਾ ਨਾਲ ਕੱਲ੍ਹ ਨਾਲੋਂ ਅੱਜ ਬਿਹਤਰ ਹੈ ਜੀ, ਕੱਲ੍ਹ ਨਾਲੋਂ ਅੱਜ ਜ਼ਿਆਦਾ ਕਿਰਪਾ ਮਹਾਰਾਜ।
ਹੂੰ ਹੂੰ
ਜਿਹੜਾ ਗੁਰੂ ਸਾਹਿਬ ਮੂਹਰੇ ਅਰਦਾਸਾਂ ਹੋਈ ਜਾਂਦੀਆਂ ਪਿੰਡ ਪਿੰਡ 'ਚ, ਵਿਦੇਸ਼ਾਂ ਦੇਸ਼ਾਂ 'ਚ, ਉਹਦਾ ਬਹੁਤ ਅਸਰ ਹੋ ਰਿਹਾ ਜੀ।
ਹੂੰ
ਗੁਰੂ ਸਾਹਿਬ ਕਬੂਲ ਕਰੀ ਜਾਂਦੇ ਆ, ਗੁਰੂ ਸਾਹਿਬ ਨੇ ਕਰਨੀ ਕਿਰਪਾ।
ਹੂੰ
ਬਾਕੀ ਡਾਕਟਰਾਂ ਦਾ ਧੰਨਵਾਦ ਜਿਹੜੇ ਆਪਦਾ ਟ੍ਰੀਟਮੈਂਟ ਕਰੀ ਜਾਂਦੇ ਆ, ਪੂਰਾ ਵਾਹ ਲਾਈ ਜਾਂਦੇ ਆ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਕਿਰਪਾ ਹੋ ਜੂ ਗੁਰੂ ਸਾਹਿਬ ਦੀ।
ਹੂੰ ਡਾਕਟਰ ਨਾਲ ਵੀ ਤੁਹਾਡਾ ਰਾਬਤਾ ਕਾਇਮ ਹੋਣਾ, ਉਹਨਾਂ ਤੋਂ ਵੀ ਤੁਸੀਂ ਪੁੱਛਦੇ ਹੋਣੇ ਵੀ ਸਿਹਤ ਦਾ ਅਪਡੇਟ ਕੀ ਹੈ, ਕਿਵੇਂ ਲੱਗਦਾ ਸਥਿਤੀ ਪਹਿਲਾਂ ਨਾਲੋਂ ਅ, ਦੇਖਣ 'ਚ ਸੁਧਾਰ ਮਿਲਿਆ ਸਿਹਤ ਵਿੱਚ?
ਡਾਕਟਰ ਦਾ ਜੀ ਕੁਛ ਦੱਸਦੇ ਨੇ ਅਜੇ ਤਾਂ ਨਾ ਉਹ ਕਿਸੇ ਨਾਲ ਗੱਲ ਕਰਦੇ ਆ।
ਹੂੰ
ਦੂਜਾ ਨੰਬਰ ਸਾਨੂੰ ਉਹਦਾ ਵੇਖਣ ਮੁਤਾਬਕ ਲੱਗਦਾ ਵੀ ਜਿਵੇਂ ਕੱਲ੍ਹ ਵੀਹ ਪੈਸੇ ਸੀ, ਅੱਜ ਚਾਲੀ ਪੈਸੇ ਆ, ਉਸ ਹਿਸਾਬ ਨਾਲ ਸਰੀਰ ਦੱਸ ਦਿੰਦਾ ਬੰਦੇ ਦਾ। ਯਾਨੀ ਗੁਰੂ ਸਾਹਿਬ ਦੀ ਜਿਹੜੀਆਂ ਅਰਦਾਸਾਂ ਉਹ ਕਬੂਲ ਹੋਈ ਜਾਂਦੀਆਂ ਤੇ ਗੁਰੂ ਸਾਹਿਬ ਨੇ ਕਿਰਪਾ ਕਰਨੀ, ਗੁਰੂ ਸਾਹਿਬ ਕਰੀ ਜਾਂਦੇ ਆ ਤੇ ਆਉਣ ਵਾਲੇ ਸਮਾਂ ਚੰਗਾ ਰਿਜ਼ਲਟ ਮਿਲੂਗਾ ਜੀ।
ਹੂੰ ਹੂੰ ਅਰਦਾਸਾਂ ਦਾ ਅਸਰ ਦੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ ਬਹੁਤ ਗੁਰੂ ਸਾਹਿਬ ਦੀ ਕਿਰਪਾ, ਬਹੁਤ ਬਹੁਤ ਕਿਰਪਾ ਹੋ ਜਾਂਦੀ ਹੈ।
ਤੇ ਕਿਵੇਂ ਦੇਖਦੇ ਹੋ, ਇੱਕ ਪਾਸੇ ਅਰਦਾਸਾਂ ਦਾ ਦੌਰ ਚੱਲ ਰਿਹਾ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਅਫਵਾਹਾਂ ਅ, ਉਠਾਈਆਂ ਜਾਂਦੀਆਂ ਨੇਗੀਆਂ, ਉਹ ਕਿਤੇ ਨਾ ਕਿਤੇ ਗਲਤ ਹੈ ਵੀ ਇਸ ਮੌਕੇ ਤਾਂ ਲੋਕਾਂ ਨੂੰ ਟਿਕ ਜਾਣਾ ਚਾਹੀਦਾ ਹੈ।
ਇਹਦੇ ਵਾਸਤੇ ਅਸੀਂ ਬਹੁਤ ਕਵਾਂਗੇ ਜੀ, ਕਿਸੇ ਦੇ ਦੁੱਖ ਦੇ ਵਿੱਚ ਮਤਲਬ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਤੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ। ਤੇ ਜਿਹੜਾ ਲੋਕਾਂ ਦਾ ਕੰਮ ਹੁੰਦਾ, ਕਈ ਗਲਤ ਕਰੀ ਜਾਂਦੇ, ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹਾ ਕੰਮ ਨਾ ਕਰੋ। ਉਹ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ ਕਰ ਦੇਣੀ ਗੁਰੂ ਸਾਹਿਬ ਨੇ, ਬਿਲਕੁਲ ਮਹਾਰਾਜ ਕਿਰਪਾ ਕਰੂਗਾ। ਤੇ ਜਿਹੜੇ ਆ ਗਲਤ ਪੋਸਟਾਂ ਪਾਉਂਦੇ, ਅਸੀਂ ਬੇਨਤੀ ਕਰਦੇ ਵੀ ਇਹੋ ਜਿਹਾ ਮਿਹਰਬਾਨੀ ਕਰਕੇ ਨਾ ਗਲਤ ਪਾਓ ਤੇ ਮਾਂ ਪਿਓ ਨੂੰ ਜਾਂ ਸਾਨੂੰ ਠੇ- ਠੇਸ ਪਹੁੰਚਦੀ ਗੱਲ ਦੀ।
ਇੱਕ ਹੋਰ ਗੱਲ ਸਾਹਮਣੇ ਇਹ ਕਹਿੰਦੇ ਜਦੋਂ ਮਾਤਾ ਜੀ ਮਿਲਣ ਗਏ, ਹੱਥ ਰੱਖਿਆ ਸਿਰ ਤੇ ਤਾਂ ਹੰਝੂ ਆਏ ਅੱਖ 'ਚ Rajvir Jawanda, ਉਹ ਵੀ ਇੱਕ ਚੰਗਾ ਸਾਈਨ ਹੈ ਆਪਾਂ ਕਹਿ ਦਈਏ।
ਹਾਂ, ਉਹ ਸਾਡੀ ਭੈਣ ਗਈ ਸੀ ਅੰਦਰ, ਉਹ ਜਦੋਂ ਮਿਲ ਕੇ ਜਾ ਕੇ ਵੇਖਿਆ ਉਹਨੇ ਕਿ ਹੱਥ ਫੇਰਿਆ ਉੱਤੇ, ਉਹ ਅੱਖਾਂ ਚੋਂ ਦੋਨਾਂ ਚੋਂ ਜਿਵੇਂ ਹਾਂ, ਕਿ ਕੋਈ ਬੋਲਿਆ ਨਹੀਂ ਜਾਂਦਾ।
ਹੰਝੂ ਆਏ।
ਤੇ ਗੁਰੂ ਸਾਹਿਬ ਦੀ ਪੂਰੀ ਕਿਰਪਾ ਹੋ ਜੂਗੀ।
ਕਿਤੇ ਨਾ ਕਿਤੇ ਅਹਿਸਾਸ ਹੋ ਰਿਹਾ ਰਾਜਵੀਰ।
ਹੋ ਰਿਹਾ ਜੀ, ਹੋ ਰਿਹਾ, ਹੋ ਰਿਹਾ।